ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਜਿਵੇਂ ਕਿ ਸਭ ਜਾਣਦੇ ਨੇ, karan aujla ਦਾ ਗੀਤ ਇੱਕ ਅਗਸਤ ਨੂੰ ਰਿਲੀਜ਼ ਹੁੰਦਾ ਹੈ ਐਮ ਐਫ ਗੱਭਰੂ, ਜਿਸ ਨੂੰ ਲੈ ਕੇ ਬਹੁਤ ਕੰਟਰੋਵਰਸੀ ਦੇ ਵਿੱਚ karan aujla ਚੱਲਦੇ ਆ, ਜਿਸ ਦੇ ਚੱਲਦਿਆਂ ਅ, ਪੰਜਾਬ ਸਟੇਟ ਵੂਮਨ ਕਮਿਸ਼ਨ ਦੇ ਚੇਅਰਪਰਸਨ ਲਾਲੀ ਗਿੱਲ ਜੋ ਨੇ, ਉਹਨਾਂ ਦੇ ਵੱਲੋਂ ਵੀ ਇੱਕ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਜੋ ਆ ਅ, ਤਲਬ ਕੀਤਾ ਜਾਂਦਾ ਹੈ ਕਿ karan aujla ਤੇ ਨਾਲ ਦੀ ਨਾਲ ਯੋ ਯੋ ਹਨੀ ਸਿੰਘ ਜੋ ਆ ਉਹਨਾਂ ਦੇ ਆਫਿਸ ਦੇ ਵਿੱਚ ਪੇਸ਼ ਹੋਣ। ਗਿਆਰਾਂ ਅਗਸਤ ਦੀ ਉਹਨਾਂ ਨੂੰ ਪੇਸ਼ ਹੋਣ ਨੂੰ ਕਿਹਾ ਜਾਂਦਾ ਹੈ, ਪਰ karan aujla ਤੇ ਉੱਥੇ ਯੋ ਯੋ ਹਨੀ ਸਿੰਘ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈ ਕਿ ਉਹ ਬਿਜ਼ੀ ਚੱਲ ਰਹੇ ਨੇ, ਉਹਨਾਂ ਦੇ ਗਾਣਿਆਂ ਦੀ ਸ਼ੂਟਿੰਗ ਚੱਲ ਰਹੀ ਹੈ, ਜਿਸ ਕਰਕੇ ਉਹ ਅ, ਜੋ ਆ ਆਫਿਸ ਦੇ ਵਿੱਚ ਨਹੀਂ ਆ ਸਕਦੇ। ਤਾਂ ਇਸ ਦੇ ਨਾਲ ਹੀ ਅ, ਜੋ ਚੇਅਰਪਰਸਨ ਮੈਡਮ ਆ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ karan aujla ਤੇ ਅ, ਯੋ ਯੋ ਹਨੀ ਸਿੰਘ ਦੇ ਵੱਲੋਂ ਜੋ ਆ ਮੁਆਫੀ ਵੀ ਮੰਗੀ ਗਈ ਹੈ ਤੇ ਅ, ਇੱਕ ਹਫ਼ਤੇ ਤੋਂ ਵੱਧ ਦਾ ਸਮਾਂ ਮੰਗਿਆ ਗਿਆ ਹੈ ਕਿ ਇਸ ਦੌਰਾਨ ਉਹ ਅ, ਪੇਸ਼ ਹੋਣਗੇ। ਪਰ ਦੱਸ ਦਈਏ ਕਿ ਹੁਣ karan aujla ਜੋ ਆ ਅ, ਇੰਡੀਆ ਆ ਚੁੱਕੇ ਨੇ। ਕੱਲ੍ਹ ਹੀ ਉਹ ਦਿੱਲੀ ਦੇ ਏਅਰਪੋਰਟ ਦੇ ਉੱਤੇ ਸਪੋਟ ਹੋਏ ਸੀਗੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈਆਂ ਸੀਗੀਆਂ। ਤਾਂ ਹੁਣ ਇਹ ਕਿਹਾ ਜਾ ਰਿਹਾ ਹੈ ਕਿ karan aujla ਜੋ ਹੈ ਇੱਕ ਤੋਂ ਦੋ ਦਿਨਾਂ ਦੇ ਦਰਮਿਆਨ ਜੋ ਆ ਅ, ਮੋਹਾਲੀ ਦੇ ਵੂਮਨ ਕਮਿਸ਼ਨ ਆਫਿਸ ਦੇ ਵਿੱਚ ਪੇਸ਼ ਹੋ ਸਕਦੇ ਆ, ਇੱਥੇ ਆ ਸਕਦੇ ਆ, ਕਿਉਂਕਿ ਉਹਨਾਂ ਦਾ ਗੀਤ ਜੋ ਆ ਐਮ ਐਫ ਗੱਭਰੂ ਰਿਲੀਜ਼ ਹੋਇਆ ਸੀ, ਜਿਸ ਕਰਕੇ ਅ, ਕਾਫੀ ਇਤਰਾਜ਼ ਜੋ ਸੀਗਾ ਲੋਕਾਂ ਦੇ ਵੱਲੋਂ ਅ, ਜਤਾਇਆ ਗਿਆ ਸੀਗਾ ਤੇ ਇਸ ਦੇ ਚੱਲਦਿਆਂ ਅ, ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀਗੀ ਤੇ ਅ, ਉਹਨਾਂ ਦੇ ਵੱਲੋਂ ਜੋ ਆ ਗੀਤ ਦੇ ਅ, ਜੋ ਐਮ ਐਫ ਆ ਉਸ ਨੂੰ ਹਟਾ ਦਿੱਤਾ ਗਿਆ ਸੀ, ਗੱਭਰੂ ਲਗਾ ਦਿੱਤਾ ਗਿਆ ਸੀਗਾ ਤੇ ਗਾਣੇ ਦੇ ਵਿੱਚ ਵੀ ਜੋ ਆ ਐਮ ਐਫ ਵਰਡ ਨੂੰ ਕੱਟ ਦਿੱਤਾ ਗਿਆ ਸੀਗਾ। ਤੇ ਉੱਥੇ ਯੋ ਯੋ ਹਨੀ ਸਿੰਘ ਦਾ ਵੀ ਅੱਜ ਤੋਂ ਇੱਕ ਸਾਲ ਪਹਿਲਾਂ ਅ, ਇੱਕ ਗੀਤ ਰਿਲੀਜ਼ ਹੁੰਦਾ ਮਿਲੇਨੀਅਰ, ਉਸ ਦੇ ਵਿੱਚ ਵੀ ਔਰਤਾਂ ਨੂੰ ਲੈ ਕੇ ਇਤਰਾਜ਼ਯੋਗ ਸ਼ਬਦਾਵਲੀ ਦੀ ਅ, ਵਰਤੋਂ ਕੀਤੀ ਗਈ ਸੀ, ਜਿਸ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਸੀਗਾ। ਤਾਂ ਇਹਨਾਂ ਦੋਨਾਂ ਸਿੰਗਰਸ ਨੂੰ ਜੋ ਹੈ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ ਉਹਨਾਂ ਨੂੰ ਵੂਮਨ ਕਮਿਸ਼ਨ ਆਫਿਸ ਦੇ ਵਿੱਚ ਹਾਜ਼ਰ ਹੋਣ ਦੀ ਗੱਲ ਕਹੀ ਗਈ ਸੀ। ਤਾਂ ਦੋਨੋਂ ਸਿੰਗਰਸ ਦਾ ਕਹਿਣਾ ਸੀਗਾ ਕਿ ਉਹਨਾਂ ਦੇ ਗਾਣੇ ਦਾ ਸ਼ੂਟ ਚੱਲ ਰਿਹਾ, ਜਿਸ ਕਰਕੇ ਉਹ ਅ, ਪੇਸ਼ ਨਹੀਂ ਹੋ ਸਕਦੇ ਆ। ਪਰ ਕੱਲ੍ਹ ਹੀ ਉਹਨਾਂ ਨੂੰ ਅ, ਪੇਸ਼ ਹੋਣ ਲਈ ਕਿਹਾ ਗਿਆ ਸੀਗਾ ਤੇ ਅੱਜ karan aujla ਜੋ ਆ ਅ, ਦਿੱਲੀ ਪਹੁੰਚ ਗਏ ਆ, ਉਹਨਾਂ ਦੀਆਂ ਤਸਵੀਰਾਂ ਵਾਇਰਲ ਹੋਈਆਂ ਨੇ ਤੇ ਹੁਣ ਇੱਕ ਦੋ ਦਿਨਾਂ ਦੇ ਦਰਮਿਆਨ ਜੋ ਆ ਉਹ ਅ, ਮੋਹਾਲੀ ਦੇ ਵੂਮਨ ਕਮਿਸ਼ਨ ਆਫਿਸ ਦੇ ਵਿੱਚ ਹਾਜ਼ਰ ਹੋ ਸਕਦੇ ਆ। ਅ, ਤੇ ਅ, ਜੇਕਰ ਗੱਲ ਕਰੀਏ ਤਾਂ ਬਹੁਤ ਸਾਰੀਆਂ ਅ, ਵਿਵਾਦਾਂ ਦੇ ਕਰਕੇ ਇਸੇ ਗੀਤ ਦੇ ਨੂੰ ਲੈ ਕੇ ਕਾਫੀ ਵਿਵਾਦਾਂ ਦੇ ਵਿੱਚ karan aujla, ਯੋ ਯੋ ਹਨੀ ਸਿੰਘ ਰਹੇ ਆ, ਜਿਨ੍ਹਾਂ ਦੇ ਵੱਲੋਂ ਇਸ ਗੀਤ ਨੂੰ ਲੈ ਕੇ, ਆਪਣੇ ਗੀਤਾਂ ਨੂੰ ਲੈ ਕੇ ਮੁਆਫੀ ਮੰਗੀ ਗਈ ਹੈ। ਤਾਂ ਹੁਣ ਅ, ਦੱਸ ਦਈਏ ਕਿ ਸੋਸ਼ਲ ਮੀਡੀਆ ਉੱਤੇ ਉਹਨਾਂ ਦੇ ਜੋ ਗੀਤ ਹੈਗੇ ਆ, ਉਹਨਾਂ ਦੇ ਅ, ਵਿੱਚ ਜੋ ਇਤ- ਔ- ਔਰਤਾਂ ਨੂੰ ਲੈ ਕੇ ਇਤਰਾਜ਼ਯੋਗ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ, ਉਸ ਨੂੰ ਹਟਾ ਦਿੱਤਾ ਗਿਆ ਹੈ। ਤੇ ਅੱਜ ਅਸੀਂ ਤੁਹਾਨੂੰ ਮੋਹਾਲੀ ਦੇ ਵੂਮਨ ਕਮਿਸ਼ਨ ਚੇਅਰਪਰਸਨ ਜੋ ਰਾਜ ਲਾਲੀ ਗਿੱਲ ਦਾ ਆਫਿਸ ਆ, ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ karan aujla ਅ, ਜੋ ਆ ਬਹੁਤ ਜਲਦ ਪੇਸ਼ ਹੋ ਸਕਦੇ ਆ। ਇੱਕ ਦੋ ਦਰਮਿਆਨ ਦਿਨਾਂ ਦੇ ਦਰਮਿਆਨ ਉਹ ਇੱਥੇ ਆ ਸਕਦੇ ਆ। ਉਹਨਾਂ ਦਾ ਗੀਤ ਐਮ ਐਫ ਗੱਭਰੂ ਰਿਲੀਜ਼ ਹੋਇਆ ਸੀਗਾ। ਇਸ ਗੀਤ ਦੀ ਗੱਲ ਕਰਾਂ ਤਾਂ ਇੱਕ ਅਗਸਤ ਨੂੰ ਇਹ ਗੀਤ ਰਿਲੀਜ਼ ਹੁੰਦਾ ਹੈ, ਜਿਸ ਤੋਂ ਅਗਲੇ ਦਿਨ ਹੀ ਜੋ ਆ ਡਾਕਟਰ ਪੰਡਿਤ ਰਾਓ ਆ, ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੀ ਜੋ ਵੂਮਨ ਕਮਿਸ਼ਨ ਦੇ ਚੇਅਰਪਰਸਨ ਨੇ ਰਾਜ ਲਾਲੀ ਗਿੱਲ, ਉਹਨਾਂ ਦੇ ਵੱਲੋਂ ਇਸ ਤੇ ਐਕਸ਼ਨ ਲਿਆ ਜਾਂਦਾ ਹੈ, ਉਹਨਾਂ ਦੇ ਵੱਲੋਂ ਵੀ ਕੰਪਲੇਂਟ ਕਰਵਾਈ ਜਾਂਦੀ ਹੈ ਤੇ ਇਸ ਤੋਂ ਬਾਅਦ ਹੀ ਜੋ ਆ Karan Aujla ਨੂੰ ਤਲਬ ਕੀਤਾ ਜਾਂਦਾ, ਯੋ ਯੋ ਹਨੀ ਸਿੰਘ ਨੂੰ ਤਲਬ ਕੀਤਾ ਜਾਂਦਾ ਕਿ ਆਫਿਸ ਦੇ ਵਿੱਚ ਪੇਸ਼ ਹੋਣ। ਉਹਨਾਂ ਦੇ ਵੱਲੋਂ ਆਪਣੇ ਰੀਜ਼ਨ ਦੇ ਦਿੱਤੇ ਗਏ ਕਿ ਉਹ ਫਿਲਹਾਲ ਬਾਹਰ ਸ਼ੂਟਿੰਗ ਕਰ ਰਹੇ ਨੇ ਤੇ ਜਲਦ ਹੀ ਉਹ ਪੇਸ਼ ਹੋਣਗੇ। ਤਾਂ ਦੱਸ ਦਈਏ ਕਿ ਇੱਕ ਦੋ ਦਿਨਾਂ ਦੇ ਦਰਮਿਆਨ Karan Aujla Mohali ਦੇ ਵਿੱਚ ਆ ਸਕਦੇ ਨੇ, ਉਹ ਪੇਸ਼ ਹੋ ਸਕਦੇ ਨੇ ਤੇ ਉਹਨਾਂ ਮੈਡਮ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਵਿਅਕਤੀਗਤ ਤੌਰ ਤੇ ਉਹ ਮਿਲਣਾ ਚਾਹੁੰਦੇ ਆ, ਮਿਲ ਕੇ ਗੱਲਬਾਤ ਕਰਨਗੇ। ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਇਸ ਤਰੀਕੇ ਦੇ ਗੀਤ ਜੋ ਆ ਨਹੀਂ ਬਣਨੇ ਚਾਹੀਦੇ ਜਿਸ ਦੇ ਵਿੱਚ ਇਤਰਾਜ਼ਯੋਗ ਸ਼ਬਦ ਵਰਤੇ ਜਾਂਦੇ ਆ, ਉਹ ਚਾਹੇ ਔਰਤਾਂ ਨੂੰ ਲੈ ਕੇ ਹੋਣ ਜਾਂ ਫਿਰ ਗਨ ਕਲਚਰ ਹੋਵੇ, ਕਿਉਂਕਿ ਸਿੰਗਰਸ ਦੇ ਗੀਤਾਂ ਦੇ ਵਿੱਚ ਅਜਿਹੇ ਸ਼ਬਦ ਔਰ ਗਨ ਕਲਚਰ ਵੀ ਕਾਫੀ ਦਿਖਾਈ ਦਿੰਦਾ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਰੋਕ ਲਗਾਉਣ ਦੀ ਗੱਲ ਜੋ ਆ ਮੈਡਮ ਦੇ ਵੱਲੋਂ ਵੀ ਕਹੀ ਗਈ ਸੀਗੀ। ਸੋ ਜਲਦ Karan Aujla ਇੱਥੇ ਆ ਸਕਦੇ ਆ, ਪੇਸ਼ ਹੋ ਸਕਦੇ ਆ ਇੱਕ ਦੋ ਦਿਨਾਂ ਦੇ ਦਰਮਿਆਨ, ਕਿਉਂਕਿ ਉਹ ਇੰਡੀਆ ਆ ਚੁੱਕੇ ਨੇ, ਕੱਲ੍ਹ ਹੀ ਪਹੁੰਚੇ ਨੇ ਦਿੱਲੀ ਏਅਰਪੋਰਟ ਤੋਂ, ਉਹਨਾਂ ਦੀਆਂ ਤਸਵੀਰਾਂ ਵੇਖਣ ਨੂੰ ਮਿਲੀਆਂ ਸੀਗੀਆਂ ਤੇ ਕਿਹਾ ਜਾ ਰਿਹਾ ਹੈ ਕਿ ਜਲਦ ਮੋਹਾਲੀ ਦੇ ਵਿੱਚ ਉਹ ਵੂਮਨ ਕਮਿਸ਼ਨ ਆਫਿਸ ਦੇ ਵਿੱਚ ਪੇਸ਼ ਹੋ ਸਕਦੇ ਆ, ਜਿੱਥੇ ਉਹਨਾਂ ਨੂੰ ਗਿਆਰਾਂ ਅਗਸਤ ਨੂੰ ਉਹਨਾਂ ਨੂੰ ਬੁਲਾਇਆ ਗਿਆ ਸੀਗਾ ਪਰ ਨਹੀਂ ਪਹੁੰਚ ਸਕੇ। ਪਰ ਅੱਜ ਤਸਵੀਰਾਂ ਕੁਝ ਹੋਰ ਹੀ ਦੇਖਣ ਨੂੰ ਮਿਲਿਆ ਕਿ Karan Aujla India ਵਾਪਸ ਆ ਚੁੱਕੇ। ਸੋ ਹੁਣ ਦੇਖਣਾ ਇਹ ਹੋਵੇਗਾ ਕਿ Karan Aujla ਕਿੰਨੇ ਕੁ ਟਾਈਮ ਦੇ ਦਰਮਿਆਨ ਜੋ ਆ ਵੂਮਨ ਕਮਿਸ਼ਨ ਆਫਿਸ ਦੇ ਵਿੱਚ ਹਾਜ਼ਰ ਹੁੰਦੇ ਆ।